ਇੰਡੀਆ ਟੀਮ ਤੱਕ ਪਹੁੰਚਣਾ, ਉਹ ਵੀ ਭਾਰਤ ਵਰਗੇ ਦੇਸ਼ ਦੇ ਵਿੱਚ, ਇਸ ਤੋਂ ਵੱਡਾ ਔਖਾ ਕੰਮ ਮੈਨੂੰ ਲੱਗਦਾ ਕੋਈ ਨਹੀਂ ਹੋ ਸਕਦਾ ਇੱਕ ਕ੍ਰਿਕਟਰ ਦੇ ਲਈ।
ਸਟਾਰਟ ਕਰਤਾ ਸੀਗਾ ਮੈਂ ਸੱਤ ਸਾਲ ਦੀ ਉਮਰ ਤੋਂ, ਸੱਤ ਤੋਂ ਅੱਠ ਸਾਲ ਦੀ ਉਮਰ ਤੋਂ ਮੈਂ ਸਟਾਰਟ ਕਰਤਾ ਸੀਗਾ। ਮਤਲਬ ਇੱਦਾਂ ਸੀਗਾ ਕਿ ਫੈਮਿਲੀ ਫੰਕਸ਼ਨ ਸਾਰੇ ਜੋ ਵੀ ਆ ਤਿਉਹਾਰ, ਉਹ ਮੈਨੂੰ ਮਿਸ ਕਰਨੇ ਪੈਂਦੇ ਸੀਗੇ।
ਅੱਛਾ,
ਪ੍ਰੈਕਟਿਸ ਕਰਦਾ ਸੀਗਾ ਰੋਜ਼, ਡੇਲੀ ਪ੍ਰੈਕਟਿਸ ਕਰਨੀ ਕਿ ਸਵੇਰੇ ਆਉਣਾ, ਫਿਰ ਸ਼ਾਮੀ ਆਉਣਾ, ਇੱਥੇ ਰਹਿਣਾ, ਤਾਂ ਮਤਲਬ ਰਾਤ ਸਾਢੇ ਨੌ ਨੌ ਦਸ ਦਸ ਵਜੇ ਘਰੇ ਜਾਣਾ।
ਤੁਹਾਡੀ ਉਮਰ ਕਿੰਨੀ ਹੈ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਜੀ ਟੈਂਥ ਕਲਾਸ 'ਚ ਪੜ੍ਹਦਾ ਅਤੇ ਮੇਰੀ ਸਤਾਰਾਂ ਸਾਲ ਉਮਰ ਹੈ। ਮਤਲਬ ਮੈਂ ਸਟਾਰਟਿੰਗ ਤੋਂ ਹਰਭਜਨ ਸਿੰਘ ਦੇਖਦਾ ਸੀਗਾ ਕਿ ਜਿਵੇਂ ਉਹਨਾਂ ਦਾ ਬੋਲ ਚੱਲਦਾ ਸੀਗਾ, ਲੂਪ 'ਚ ਚੱਲਦਾ ਸੀਗਾ ਅਤੇ ਜਿੰਨਾ ਜਿਵੇਂ ਮਤਲਬ ਕਿ ਆਊਟ ਕਰਦੇ ਸੀ ਉਹ, ਤਾਂ ਮੈਨੂੰ ਮਤਲਬ ਉਹ ਹੁੰਦਾ ਸੀ।
ਜੀ ਜੀ
ਅਤੇ ਫਿਰ ਵਰਲਡ ਕੱਪ ਦੇਖਿਆ ਦੋ ਹਜ਼ਾਰ ਗਿਆਰਾਂ ਵਾਲਾ, ਤਾਂ ਉਹ ਤੋਂ ਹੋਰ ਉਹ ਹੋਇਆ ਕਿ ਹਾਂ ਕਿ ਬਈ ਵਰਲਡ ਕੱਪ ਖੇਲਣਾ, ਕਿ ਜਿਤਾਉਣਾ ਆਪਣੀ ਟੀਮ ਨੂੰ, ਇੱਦਾਂ ਇੱਦਾਂ ਕਰਕੇ।
ਜੀ। ਹਰਭਜਨ ਸਿੰਘ ਨਾਲ ਕਦੇ ਮੁਲਾਕਾਤ ਹੋਈ ਆ, ਮਿਲ ਸਕੇ ਹੁਣ ਤੱਕ ਜਾਂ ਹਾਲੇ ਮੁਲਾਕਾਤ ਹੋਈ ਨਹੀਂ?
ਨਹੀਂ, ਮੁਲਾਕਾਤ ਤਾਂ ਨਹੀਂ ਹੋਈ, ਬਟ ਇੱਕ ਵਾਰੀ ਗੱਲ ਜ਼ਰੂਰ ਹੋਈ ਸੀ।
ਅੱਛਾ, ਜਦੋਂ ਪਹਿਲੀ ਵਾਰ ਸਿਲੈਕਸ਼ਨ ਹੋਈ ਟੀਮ ਦੇ ਵਿੱਚ ਤਾਂ ਉਸ ਤੋਂ ਬਾਅਦ ਤੁਹਾਨੂੰ ਤਾਂ ਚਲੋ ਖੁਸ਼ੀ ਹੋਣੀ ਹੀ ਹੋਣੀ ਹੈ ਨਾ, ਪਰਿਵਾਰਕ ਮੈਂਬਰਾਂ ਦੇ ਵਿੱਚੋਂ ਕਿਹਨੂੰ ਜ਼ਿਆਦਾ ਖੁਸ਼ੀ ਹੋਈ ਜਾਂ ਕਿਹਨੂੰ ਤੁਸੀਂ ਸਭ ਤੋਂ ਪਹਿਲਾਂ ਦੱਸਿਆ ਕਿ ਮੇਰੀ ਸਿਲੈਕਸ਼ਨ ਜਿਹੜੀ ਇੰਡੀਅਨ ਟੀਮ ਦੇ ਲਈ ਹੋ ਚੁੱਕੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਪਾਪਾ ਨੂੰ ਦੱਸਿਆ ਸੀਗਾ।
ਜੀ। ਅੱਛਾ ਅਨਮੋਲ, ਜੇਕਰ ਹੁਣ ਮੈਂ ਆਈ ਪੀ ਐਲ ਦੀ ਗੱਲ ਕਰਾਂ, ਕਿਉਂਕਿ ਉਹ ਇੱਕ ਵੱਡੀ ਲੀਗ ਹੈ ਨਾ, ਉਹਦੇ ਵਿੱਚ ਦੁਨੀਆ ਭਰ ਦੇ ਕ੍ਰਿਕਟਰ ਖੇਡਣਾ ਚਾਹੁੰਦੇ ਆ ਤੇ ਵੱਡੇ ਦੇਸ਼ਾਂ ਦੇ ਜਿਹੜੇ ਵੱਡੇ ਕ੍ਰਿਕਟਰ ਆ ਉਹ ਵੀ ਉੱਥੇ ਆ ਕੇ ਖੇਡਦੇ ਆ, ਤਾਂ ਤੁਹਾਡੇ ਲਈ ਉਹ ਜਿਹੜੇ ਦਰਵਾਜ਼ੇ ਆ ਕਿੰਨੇ ਕੁ ਦੂਰ ਨੇ ਆਈ ਪੀ ਐਲ ਦੇ, ਜਾਂ ਅਸੀਂ ਛੇਤੀ ਅਨਮੋਲ ਨੂੰ ਆਈ ਪੀ ਐਲ ਦੇ ਵਿੱਚ ਵੀ ਹੁਣ ਖੇਡਦਾ ਹੋਇਆ ਦੇਖਾਂਗੇ? ਅੱਛਾ, ਜੇਕਰ ਤੁਹਾਡੇ ਪਿਛਲੇ ਟੂਰ ਦੀ ਮੈਂ ਗੱਲ ਕਰਾਂ, ਜਿੱਦਾਂ ਤੁਸੀਂ ਯੂਕੇ ਤੋਂ ਵਾਪਸ ਪਰਤੇ ਹੋ, ਉੱਥੇ ਕਿੱਦਾਂ ਦਾ ਮਾਹੌਲ ਸੀਗਾ? ਕਿਉਂਕਿ ਆਈ ਪੀ ਐਲ ਖੇਡੇ ਹੋਏ ਪਲੇਅਰ ਨੇ, ਭਾਵੇਂ ਵੈਭਵ ਸੂਰਯਵੰਸ਼ੀ ਹੋਵੇ, ਆਯੂਸ਼ ਮਾਤਰੇ ਹੋਵੇ, ਉਹ ਖਿਡਾਰੀ ਉਸ ਤੁਹਾਡੇ ਟੀਮ ਦੇ ਨਾਲ ਸੀਗੇ ਨਾ, ਤਾਂ ਕਿੱਦਾਂ ਦਾ ਮਾਹੌਲ ਸੀ, ਕਿਵੇਂ ਗੱਲਾਂ ਬਾਤਾਂ ਹੋਈਆਂ, ਆਈ ਪੀ ਐਲ ਨੂੰ ਲੈ ਕੇ ਕੁਝ ਦੱਸਿਆ ਹੋਵੇ ਉਹਨਾਂ ਖਿਡਾਰੀਆਂ ਨੇ ਕਿ ਕਿਸ ਤਰੀਕੇ ਦਾ ਉੱਥੇ ਪ੍ਰੈਸ਼ਰ ਹੁੰਦਾ ਵਾ?
ਦੋ ਹਜ਼ਾਰ ਚੌਵੀ 'ਚ ਮੈਂ ਜਨਵਰੀ 'ਚ ਮੈਂ ਗਿਆ ਸੀਗਾ, ਇੰਡੀਆ ਦਾ ਨੈਟ ਬੋਲਰ ਗਿਆ ਸੀਗਾ ਮੇਨ ਮੇ ਹਾਂਜੀ, ਗਿੱਲ ਭਾਜੀ ਨਾਲ ਮਿਲਿਆ, ਜੈਸਵਾਲ ਨਾਲ ਮਿਲਿਆ, ਸਭ ਨਾਲ ਮਿਲਿਆ, ਮਤਲਬ ਕਿ ਰੋਹਿਤ ਸ਼ਰਮਾ ਸਭ ਨਾਲ ਮਿਲਿਆ, ਤਾਂ ਕਾਫੀ ਕੁਝ ਸਿੱਖਣ ਨੂੰ ਮਿਲਿਆ, ਵਧੀਆ ਲੱਗਾ।
ਅੱਛਾ ਜੀ, ਮੇਨ ਟੀਮ ਦੇ।
ਜਡੇਜਾ ਅਤੇ ਰਵੀ ਅਸ਼ਵਿਨ ਗੱਲ ਕਰ ਰਹੇ ਸੀਗੇ ਕਿ ਮਤਲਬ ਵਧੀਆ ਨਿਕਲਦਾ ਹੱਥੋਂ ਬੋਲ, ਕਿ ਵਧੀਆ ਸੁੱਟਦਾ, ਕਿ ਬਸ ਆਪਣਾ ਮਿਹਨਤ ਕਰਦਾ ਜਾ, ਕਿ ਅੱਗੇ ਜਾ ਕੇ ਵਧੀਆ ਕਰੇਗਾ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਕਹਿੰਦੇ ਨੇ ਕਿ ਜੇਕਰ ਤੁਸੀਂ ਥੋੜ੍ਹੀ ਥੋੜ੍ਹੀ ਮਿਹਨਤ ਕਰਦੇ ਹੋ ਤਾਂ ਫਿਰ ਉਹ ਇੱਕ ਦਿਨ ਵੱਡੀ ਮੰਜ਼ਿਲ ਲੈ ਕੇ ਆਉਂਦੀ ਆ, ਵੱਡਾ ਮੁਕਾਮ ਲੈ ਕੇ ਆਉਂਦੀ ਆ। ਤੇ ਅਜਿਹਾ ਹੀ ਇੱਕ ਨੌਜਵਾਨ ਤੁਹਾਡੇ ਨਾਲ ਮਿਲਵਾਵਾਂਗੇ ਜਿਸ ਨੇ ਜੋ ਮਿਹਨਤ ਕੀਤੀ ਉਸ ਲਈ ਕਾਫੀ ਕੁਛ ਉਸ ਨੂੰ ਛੱਡਣਾ ਵੀ ਪਿਆ, ਪਰ ਅੱਜ ਜਿਹੜਾ ਮੁਕਾਮ ਮਿਲਿਆ ਜਾਂ ਕਹਿ ਲਈਏ ਕਿ ਜੋ ਇੱਕ ਛੋਟੀ ਜਿਹੀ ਮੰਜ਼ਿਲ ਭਾਵੇਂ ਮਿਲੀ ਆ, ਪਰ ਉਹ ਮੰਜ਼ਿਲ ਵੀ ਬਹੁਤ ਸਾਰੇ ਲੋਕਾਂ ਦੇ ਲਈ ਸੁਪਨਾ ਹੁੰਦੀ ਆ। ਤਾਂ ਅਸੀਂ ਅੱਜ ਇੱਕ ਪੰਜਾਬ ਦੇ ਅਜਿਹੇ ਨੌਜਵਾਨ ਨਾਲ ਤੁਹਾਨੂੰ ਮਿਲਵਾਉਣਾ ਜਿਸ ਨੇ ਪੰਜਾਬ ਦਾ ਨਾਮ ਜਿਹੜਾ ਉਹ ਦੁਨੀਆ ਭਰ 'ਚ ਚਮਕਾਇਆ ਵਾ। ਲੁਧਿਆਣੇ ਦਾ ਇਹ ਗੱਭਰੂ ਆ, ਦੱਸ ਦਈਏ ਕਿ ਇੰਡੀਅਨ ਟੀਮ ਦੇ ਲਈ ਸਿਲੈਕਸ਼ਨ ਹੋਈ ਆ, ਤਾਂ ਇੰਡੀਆ ਦੀ ਕ੍ਰਿਕਟ ਟੀਮ ਦੇ ਵਿੱਚ ਪਹੁੰਚਣਾ ਇੱਕ ਬੜੀ ਵੱਡੀ ਉਪਲਬਧੀ ਹੁੰਦੀ ਆ। ਤਾਂ ਅੰਡਰ ਨਾਈਨਟੀਨ ਟੀਮ ਦੇ ਵਿੱਚ ਇਸ ਨੌਜਵਾਨ ਦੀ ਸਿਲੈਕਸ਼ਨ ਹੋਈ ਆ, ਤਾਂ ਯੂਕੇ ਤੋਂ ਵਾਪਸ ਪਰਤਿਆ, ਹੁਣ ਆਸਟ੍ਰੇਲੀਆ ਦੀ ਤਿਆਰੀ ਆ। ਤਾਂ ਨੌਜਵਾਨ ਨਾਲ ਮਿਲਵਾ ਦਿੰਦੇ ਆ ਤੁਹਾਨੂੰ, ਮੇਰੇ ਨਾਲ ਅਨਮੋਲਜੀਤ ਸਿੰਘ ਨੇ।
ਇਸ ਟਾਈਮ ਤਾਂ ਮੈਂ ਅਨਮੋਲਜੀਤ ਸਿੰਘ ਕਹਿ ਰਿਹਾ, ਪਰ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹਰਭਜਨ ਸਿੰਘ ਦੇ ਵਾਂਗ ਅਨਮੋਲ ਨੂੰ ਵੀ ਜਾਣਿਆ ਕਰਾਂਗੇ। ਜਿਵੇਂ ਹਰਭਜਨ ਸਿੰਘ ਨੇ ਇੱਕ ਵੱਡਾ ਨਾਮ ਕਮਾਇਆ ਵਾ, ਭਾਰਤੀ ਟੀਮ ਦੇ ਲਈ ਲੰਮਾ ਸਮਾਂ ਖੇਡੇ ਨੇ, ਤਾਂ ਉਸੇ ਤਰ੍ਹਾਂ ਸਾਨੂੰ ਅਨਮੋਲ ਵੀ ਇੰਡੀਅਨ ਟੀਮ ਦੇ ਵਿੱਚ ਅੱਗੇ ਤੋਂ ਖੇਡਦਾ ਹੋਇਆ ਨਜ਼ਰ ਆਏਗਾ ਸੀਨੀਅਰ ਟੀਮ ਦੇ ਵਿੱਚ। ਅਨਮੋਲ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਨੇ ਭਰਾ, ਤੁਸੀਂ ਇੱਕ ਬੜੀ ਵੱਡੀ ਅਚੀਵਮੈਂਟ ਦੇ ਕਹਿ ਲਈਏ ਜਾਂ ਇੱਕ ਬੜੀ ਵੱਡੀ ਉਪਲਬਧੀ ਹਾਸਲ ਕੀਤੀ ਆ।
Thank you ਭਾਜੀ।
ਇੰਡੀਆ ਟੀਮ ਤੱਕ ਪਹੁੰਚਣਾ, ਉਹ ਵੀ ਭਾਰਤ ਵਰਗੇ ਦੇਸ਼ ਦੇ ਵਿੱਚ, ਇਸ ਤੋਂ ਵੱਡਾ ਔਖਾ ਕੰਮ ਮੈਨੂੰ ਲੱਗਦਾ ਕੋਈ ਨਹੀਂ ਹੋ ਸਕਦਾ ਇੱਕ ਕ੍ਰਿਕਟਰ ਦੇ ਲਈ।
ਹਾਂਜੀ ਭਾਈ, ਮਤਲਬ ਕਿ ਬਹੁਤ ਵੱਡੀ ਅਚੀਵਮੈਂਟ ਹੈ ਕਿ ਅੰਡਰ ਨਾਈਨਟੀਨ ਆਇਆ ਅਤੇ ਮਤਲਬ ਬਹੁਤ ਮਤਲਬ ਘਰਦਿਆਂ ਨੂੰ ਵੀ ਖੁਸ਼ੀ ਹੈ, ਘਰ ਦੇ ਵੀ, ਕੋਚ ਵੀ ਬਹੁਤ ਬਹੁਤ ਖੁਸ਼ ਨੇ, ਮਤਲਬ ਕਿ ਜਿਨ੍ਹਾਂ ਨੇ ਬਹੁਤ ਸਪੋਰਟ ਕੀਤੀ ਹੈ, ਘਰਦਿਆਂ ਨੇ ਬਹੁਤ ਸਪੋਰਟ ਕੀਤੀ ਹੈ, ਕੋਚ ਨੇ ਬਹੁਤ ਸਪੋਰਟ ਕੀਤੀ ਹੈ, ਬਾਕੀ ਕੋਚਿਸ ਨੇ ਵੀ ਜੋ ਮੇਰੇ ਸਟੇਟ ਲੈਵਲ ਦੇ ਨੇ, ਐਨ ਸੀ ਏ ਲੈਵਲ ਦੇ ਨੇ, ਉਹਨਾਂ ਸਾਰਿਆਂ ਨੇ ਸਪੋਰਟ ਕੀਤੀ ਹੈ, ਤਾਂ ਮੈਂ ਉਸ ਟਾਈਮ ਇੱਥੇ ਆਉਣ।
ਹੂੰ ਜੀ। ਹੂੰ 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 ਅੱਛਾ ਅਨਮੋਲ, ਪਿਛਲੇ ਟੂਰ ਦੀ ਮੈਂ ਗੱਲ ਕਰਾਂ, ਥੋੜ੍ਹੇ ਦਿਨ ਪਹਿਲਾਂ ਤੁਸੀਂ ਯੂਕੇ ਤੋਂ ਵਾਪਸ ਪਰਤੇ ਹੋ ਨਾ, ਉਸ ਟੂਰ ਦੇ ਜੇਕਰ ਖਿਡਾਰੀਆਂ ਦੀ ਗੱਲ ਕਰਾਂ ਤਾਂ ਬੜੇ ਵੱਡੇ ਵੱਡੇ ਨਾਮ ਨੇ। ਆਯੂਸ਼ ਮਹਾਨ ਮਾਂਤਰੇ ਸ਼ਾਇਦ ਨਾਮ ਹੈ ਵੀਰ ਦਾ, ਮੈਂ ਨਾਮ ਭੁੱਲ ਰਿਹਾ, ਤਾਂ ਨਾਲ ਵੈਭਵ ਸੂਰਿਆਵੰਸ਼ੀ ਹੈ ਨਾ, ਹੋਰ ਕਈ ਖਿਡਾਰੀ ਸੀਗੇ ਜਿਹੜੇ ਉਸ ਟੂਰ ਦਾ ਹਿੱਸਾ ਸੀ। ਉਹਨਾਂ ਖਿਡਾਰੀਆਂ ਨਾਲ ਤੁਸੀਂ ਖੇਡੇ ਹੋ ਜਿਹੜੇ ਆਈ ਪੀ ਐਲ ਦੇ ਵਿੱਚ ਆ ਚੁੱਕੇ ਨੇ, ਆਈ ਪੀ ਐਲ 'ਚ ਨਾਮ ਕਮਾ ਚੁੱਕੇ ਨੇ। ਕਿਸ ਤਰੀਕੇ ਦਾ ਮਾਹੌਲ ਹੁੰਦਾ ਜਦੋਂ ਹੁਣ ਅਨਮੋਲ ਉੱਥੇ ਜਾਂਦਾ ਵਾ, ਟੀਮ ਦਾ ਹਿੱਸਾ ਹੁੰਦਾ? ਕਿਉਂਕਿ ਇੱਕ ਤਾਂ ਤੁਸੀਂ ਪੰਜਾਬ ਤੋਂ, ਉਸ ਤੋਂ ਬਾਅਦ ਗੱਲ ਕਰੀਏ ਤਾਂ ਸਪਿਨਰ ਹਰਭਜਨ ਸਿੰਘ ਦਾ ਪਹਿਲਾਂ ਹੀ ਇਸ ਫੀਲਡ ਦੇ ਵਿੱਚ ਵੱਡਾ ਨਾਮ ਰਿਹਾ ਵਾ।
ਮਤਲਬ ਬਹੁਤ ਵਧੀਆ ਲੱਗਦਾ ਕਿ ਜਿਵੇਂ ਵੈਭਵ ਸੂਰਿਆਵੰਸ਼ੀ, ਆਯੂਸ਼ ਮਾਤਰੇ ਦੋਨੋਂ ਆਈ ਪੀ ਐਲ ਖੇਲੇ ਨੇ ਅਤੇ ਬਾਕੀ ਸਾਰੇ ਟੀਮਮੇਟਸ, ਅਸੀਂ ਸਾਰੇ ਮਤਲਬ ਇਕੱਠੇ ਰਹਿੰਦੇ ਹਾਂ ਕਿ ਸਾਰਿਆਂ ਦਾ ਮਾਹੌਲ ਇੱਕ ਦੂਜੇ ਨਾਲ ਬਹੁਤ ਵਧੀਆ ਅਤੇ ਇੱਕ ਖੁਸ਼ੀ, ਅਲੱਗ ਖੁਸ਼ੀ ਹੁੰਦੀ ਹੈ ਕਿ ਬਈ ਹਾਂ ਕਿ ਆਈ ਪੀ ਐਲ ਪਲੇਅਰ ਨਾਲ ਆਪਾਂ ਖੇਲਦੇ ਪਏ ਹਾਂ, ਕਿ ਮਤਲਬ ਮਜ਼ਾ ਆਉਂਦਾ, ਵਧੀਆ ਖੇਲਣਾ।
ਹੂੰ ਜੀ। ਹੂੰ ਜੀ। ਹੂੰ ਜੀ। ਹੂੰ ਜੀ। ਅਨਮੋਲ, ਜੇਕਰ ਮੈਂ ਤੁਹਾਡੇ ਸਫ਼ਰ ਦੀ ਗੱਲ ਕਰਾਂ, ਕਿਉਂਕਿ ਜਦੋਂ ਕੋਈ ਵੀ ਬੰਦਾ ਕਿਸੇ ਵੱਡੇ ਮੁਕਾਮ ਦੇ ਉੱਪਰ ਪਹੁੰਚ ਜਾਂਦਾ ਨਾ, ਉਦੋਂ ਸਭ ਨੂੰ ਪਤਾ ਹੁੰਦਾ। ਅੱਜ ਅਸੀਂ ਦੇਖਦੇ ਹਾਂ ਕਿ ਜਦੋਂ ਇੰਡੀਅਨ ਟੀਮ ਦੀ ਸਿਲੈਕਸ਼ਨ ਹੁੰਦੀ ਆ ਜਾਂ ਟੀਮ ਖੇਡਣ ਲਈ ਜਾਂਦੀ ਆ ਤਾਂ ਤੁਹਾਡਾ ਨਾਮ ਹੁੰਦਾ, ਤੁਸੀਂ ਵਧੀਆ ਪਰਫੋਰਮ ਕਰਦੇ ਹੋ, ਪਰ ਇਸ ਪਰਫੋਰਮੈਂਸ ਦੇ ਪਿੱਛੇ ਕਿੰਨਾ ਕੁ ਸੰਘਰਸ਼ ਕਰਨਾ ਪਿਆ, ਕਿੰਨਾ ਕੁ ਸਮਾਂ ਜਿਹੜੀ ਮਿਹਨਤ ਕਰਨੀ ਪਈ ਆ ਤੁਹਾਨੂੰ?
ਮਤਲਬ ਸਟਾਰਟ ਕਰਤਾ ਸੀਗਾ ਮੈਂ ਸੱਤ ਸਾਲ ਦੀ ਉਮਰ ਤੋਂ, ਸੱਤ ਤੋਂ ਅੱਠ ਸਾਲ ਦੀ ਉਮਰ ਤੋਂ ਮੈਂ ਸਟਾਰਟ ਕਰਤਾ ਸੀਗਾ ਕਿ ਮਤਲਬ ਕਿ ਮੈਨੂੰ ਮਤਲਬ ਇੱਦਾਂ ਸੀਗਾ ਕਿ ਫੈਮਿਲੀ ਫੰਕਸ਼ਨ ਸਾਰੇ ਜੋ ਵੀ ਆ ਤਿਉਹਾਰ, ਉਹ ਮੈਨੂੰ ਮਿਸ ਕਰਨੇ ਪੈਂਦੇ ਸੀਗੇ।
ਹੂੰ ਜੀ। ਹੂੰ ਅੱਛਾ।
ਪ੍ਰੈਕਟਿਸ ਕਰਦਾ ਸੀਗਾ ਰੋਜ਼, ਡੇਲੀ ਪ੍ਰੈਕਟਿਸ ਕਰਨੀ ਕਿ ਸਵੇਰੇ ਆਉਣਾ, ਫਿਰ ਸ਼ਾਮੀ ਆਉਣਾ, ਇੱਥੇ ਰਹਿਣਾ ਅਤੇ ਮਤਲਬ ਮੈਨੂੰ ਕਾ ਮਤਲਬ ਮੇਰੇ ਕੋਚ ਨੇ ਵੀ ਕਦੀ ਮਨ੍ਹਾ ਨਹੀਂ ਕੀਤਾ ਪ੍ਰੈਕਟਿਸ ਲਈ, ਕਿ ਉਹ ਕਹਿੰਦੇ ਸੀ ਤੂੰ ਜਦੋਂ ਆਉਣਾ ਉਦੋਂ ਆ ਸਕਦਾ, ਤੇਰੇ ਲਈ ਮਤਲਬ ਹਮੇਸ਼ਾ ਮਤਲਬ ਤੂੰ ਅਕੈਡਮੀ ਆ ਸਕਦਾ ਜਿੰਨੇ ਵੀ ਹੈ।
ਹੂੰ ਹੂੰ ਹੂੰ
ਤਾਂ ਮਤਲਬ ਰਾਤ ਸਾਢੇ ਨੌ ਨੌ ਦਸ ਦਸ ਵਜੇ ਘਰੇ ਜਾਣਾ, ਤਾਂ ਮਤਲਬ ਬਸ ਇੱਦਾਂ ਹੀ।
ਹੂੰ ਅੱਛਾ ਅਨਮੋਲ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕਾਫੀ ਕੁਛ ਛੱਡਣਾ ਵੀ ਪਿਆ ਨਾ, ਫੰਕਸ਼ਨ ਛੱਡਣੇ ਛੱਡਣੇ ਪਏ, ਵਿਆਹ ਛੱਡਣਾ ਪਿਆ, ਕੋਈ ਵੀ ਆਇਆ, ਕਿਉਂਕਿ ਅਕਸਰ ਹੁੰਦਾ ਕਿ ਜੇਕਰ ਕੋਈ ਵੱਡਾ ਮੁਕਾਮ ਹਾਸਲ ਕਰਨਾ ਤਾਂ ਕਹਿੰਦੇ ਕੁਝ ਪਾਉਣ ਦੇ ਲਈ ਕੁਝ ਖੋਣਾ ਵੀ ਪੈਂਦਾ ਵਾ। ਤਾਂ ਉਸ ਟਾਈਮ ਤੇ ਜਦੋਂ ਮਿਹਨਤ ਕਰਦੇ ਸੀ, ਮਨ ਦੇ ਵਿੱਚ ਕੀ ਖਿਆਲ ਹੁੰਦਾ ਸੀ, ਕੀ ਚੱਲਦਾ ਸੀਗਾ?
ਕਿ ਮਤਲਬ ਇੱਦਾਂ ਸੀਗਾ ਕਿ ਆਪਣੇ ਘਰਦਿਆਂ ਨੂੰ ਪ੍ਰਾਊਡ ਫੀਲ ਕਰਾਉਣਾ ਕਿ ਇੰਡੀਆ ਖੇਲਣੀ ਹੈ, ਕਿ ਉਹ ਮਤਲਬ ਕਿ ਬਸ ਸਾਰਾ ਕੁਛ ਮਤਲਬ ਕ੍ਰਿਕਟ 'ਤੇ ਹੀ ਲਾ ਤਾ ਸੀਗਾ ਕਿ ਹਾਂ ਕਿ ਕ੍ਰਿਕਟ ਖੇਲਣੀ ਹੈ, ਕਿ ਇੰਡੀਆ ਖੇਲਣਾ, ਕਿ ਜੇ ਘ ਜਿਹ 'ਚ ਘਰ ਦੇ, ਕਿਉਂਕਿ ਐਕਸਪੈਕਟ ਬਹੁਤ ਕੀਤਾ ਸੀਗਾ ਘਰਦਿਆਂ ਨੇ ਵੀ, ਮੇਰੇ ਕੋਚ ਨੇ ਵੀ, ਕਿਉਂਕਿ ਕੋਚ ਨੇ ਜਦੋਂ ਮੈਨੂੰ ਦੇਖਿਆ ਤਾਂ ਕੋਚ ਕਹਿੰਦਾ ਕਿ ਤੂੰ ਮਤਲਬ ਕਿ ਖੇਲੇਗਾ ਉੱਪਰ ਜਾ ਕੇ, ਤਾਂ ਮਤਲਬ ਉਸ ਹਿਸਾਬ ਨਾਲ ਬਸ।
ਹੂੰ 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 ਜੀ। ਅਨਮੋਲ, ਜੇਕਰ ਮੈਂ ਪੜ੍ਹਾਈ ਦੀ ਗੱਲ ਕਰਾਂ ਤੇ ਉਮਰ ਦੀ ਗੱਲ ਕਰਾਂ, ਮੈਂ ਚਾਹੁੰਦਾ ਇੱਕ ਵਾਰ ਉਹ ਜ਼ਰੂਰ ਆਪਾਂ ਦੱਸੀਏ ਦਰਸ਼ਕਾਂ ਨੂੰ, ਤੁਹਾਡੀ ਉਮਰ ਕਿੰਨੀ ਹੈ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਜੀ ਟੈਂਥ ਕਲਾਸ 'ਚ ਪੜ੍ਹਦਾ ਅਤੇ ਮੇਰੀ ਸਤਾਰਾਂ ਸਾਲ ਉਮਰ ਹੈ।
ਹੂੰ ਹੂੰ ਤਾਂ ਬਿਲਕੁਲ ਜੀ, ਇਹ ਦੇਖ ਸਕਦੇ ਹੋ ਕਿ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਮੁੰਡੇ ਨੇ ਇੱਕ ਵੱਡਾ ਜਿਹੜਾ ਨਾਮ ਕਮਾਇਆ ਵਾ, ਤਾਂ ਇੰਡੀਅਨ ਟੀਮ ਦੇ ਤੱਕ ਜਿਹੜੀ ਪਹੁੰਚ ਕੀਤੀ ਆ।
ਹਾਂਜੀ।
ਅੱਛਾ, ਜੇਕਰ ਮੈਂ ਤੁਹਾਡੇ ਫੇਵਰੇਟ ਪਲੇਅਰ ਦੀ ਗੱਲ ਕਰਾਂ, ਜਦੋਂ ਤੁਸੀਂ ਤਾਂ ਸਪਿਨ ਬੋਲਰ ਹੋ, ਨਾਲ ਬੈਟਿੰਗ ਵੀ ਕਰ ਲੈਂਦੇ ਹੋ ਵਧੀਆ ਮੇਰੇ ਜਿੰਨਾ ਕੁ ਮੈਨੂੰ ਪਤਾ ਲੱਗਿਆ, ਪਰ ਤੁਹਾਡੇ ਫੇਵਰੇਟ ਖਿਡਾਰੀ ਦੀ ਗੱਲ ਕਰਾਂ, ਕਿਹੜਾ ਤੁਹਾਡਾ ਖਿਡਾਰੀ ਫੇਵਰੇਟ ਆ ਜਿਹਨੂੰ ਦੇਖ ਕੇ ਤੁਸੀਂ ਇਸ ਲਾਈਨ ਦੇ ਵੱਲ ਆਏ ਜਾਂ ਇੱਥੇ ਪਰਫਾਰਮੈਂਸ ਜਿਹੜੀ ਕਹਿ ਲਈਏ ਕਿ ਉਹ ਦਿਖਾਉਣੀ ਸ਼ੁਰੂ ਕੀਤੀ ਆ?
ਮਤਲਬ ਮੈਂ ਸਟਾਰਟਿੰਗ ਤੋਂ ਹਰਭਜਨ ਸਿੰਘ ਦੇਖਦਾ ਸੀਗਾ ਕਿ ਜਿਵੇਂ ਉਹਨਾਂ ਦਾ ਬੋਲ ਚੱਲਦਾ ਸੀਗਾ, ਲੂਪ 'ਚ ਚੱਲਦਾ ਸੀਗਾ ਅਤੇ ਜਿੰਨਾ ਜਿਵੇਂ ਮਤਲਬ ਕਿ ਆਊਟ ਕਰਦੇ ਸੀ ਉਹ, ਤਾਂ ਮੈਨੂੰ ਮਤਲਬ ਉਹ ਹੁੰਦਾ ਸੀ।
ਹੂੰ ਜੀ ਜੀ ਹੂੰ
ਅਤੇ ਫਿਰ ਵਰਲਡ ਕੱਪ ਦੇਖਿਆ ਦੋ ਹਜ਼ਾਰ ਗਿਆਰਾਂ ਵਾਲਾ, ਤਾਂ ਉਹ ਤੋਂ ਹੋਰ ਉਹ ਹੋਇਆ ਕਿ ਹਾਂ ਕਿ ਬਈ ਵਰਲਡ ਕੱਪ ਖੇਲਣਾ, ਕਿ ਜਿਤਾਉਣਾ ਆਪਣੀ ਟੀਮ ਨੂੰ ਇੱਦਾਂ ਇੱਦਾਂ ਕਰਕੇ।
ਜੀ ਹੂੰ ਜੀ।
ਅਤੇ ਬਸ।
ਹਰਭਜਨ ਸਿੰਘ ਨਾਲ ਕਦੇ ਮੁਲਾਕਾਤ ਹੋਈ ਆ, ਮਿਲ ਸਕੇ ਹੋ ਹੁਣ ਤੱਕ ਜਾਂ ਹਾਲੇ ਮੁਲਾਕਾਤ ਹੋਈ ਨਹੀਂ ਉਹਨਾਂ ਨਾਲ?
ਨਹੀਂ, ਮੁਲਾਕਾਤ ਤਾਂ ਨਹੀਂ ਹੋਈ, ਬਟ ਇੱਕ ਵਾਰੀ ਗੱਲ ਜ਼ਰੂਰ ਹੋਈ ਸੀ ਕਿ ਸਿਕਸਟੀਨ ਅਸੀਂ ਜਿੱਤੇ ਸੀਗੇ ਵਿਜੇ ਮਰਚੈਂਟ ਫਾਈਨਲ, ਅਤੇ ਉਦੋਂ ਫਿਰ ਸਾਡੇ ਜੋ ਹੈੱਡ ਕੋਚ ਸੀਗੇ ਉਹਨਾਂ ਨਾਲ ਗੱਲ ਉਹਨਾਂ ਨੇ ਗੱਲ ਕਰਾਈ ਸੀ ਹਰਭਜਨ ਸਿੰਘ ਨਾਲ, ਤਾਂ ਬਸ ਇੱਦਾਂ।
ਜੀ ਜੀ ਅੱਛਾ ਜੀ। ਕਿੰਨੀ ਕੁ ਖੁਸ਼ੀ ਹੋਈ ਸੀ ਉਸ ਵੇਲੇ ਫਿਰ?
ਮਤਲਬ ਬਹੁਤ ਖੁਸ਼ੀ ਸੀਗੀ ਕਿ ਮਤਲਬ ਇੱਕ ਮਤਲਬ ਬਹੁਤ ਡਰੀਮ ਸੀਗਾ ਕਿ ਮਿਲਣਾ ਵੀ ਹੈ ਅਤੇ ਗੱਲ ਵੀ ਕਰਨੀ ਹੈ, ਅਤੇ ਬਟ ਗੱਲ ਹੋਈ, ਬਟ ਅਜੇ ਮਿਲਿਆ ਨਹੀਂ, ਉਹ ਮਿਲੂੰਗਾ ਜਦੋਂ ਜਲਦੀ।
ਹੂੰ ਜੀ। ਅੱਛਾ, ਜੇਕਰ ਆਪਾਂ ਅੱਗੇ ਆਈ ਪੀ ਐਲ ਦੀ ਗੱਲ ਕਰੀਏ, ਹੁਣ ਭਾਰਤ ਦੇ ਵਿੱਚ ਜੇਕਰ ਵੱਡੀਆਂ ਲੀਗਸ ਦੀ ਗੱਲ ਕਰ ਲਈਏ, ਵੱਡੇ ਪਲੇਟਫਾਰਮਸ ਦੀ ਗੱਲ ਕਰ ਲਈਏ, ਤਾਂ ਆਈ ਪੀ ਐਲ ਵਰਗਾ ਹਰ ਇੱਕ ਖਿਡਾਰੀ ਚਾਹੁੰਦਾ ਕਿ ਉਹ ਪਲੇਟਫਾਰਮ ਦੇ ਉੱਤੇ ਪਹੁੰਚੇ, ਉੱਥੇ ਜਾ ਕੇ ਖੇਡੇ। ਤੁਹਾਡੇ ਲਈ ਗੱਲ ਕਰਾਂ ਤਾਂ ਕਿੰਨੇ ਕੁ ਦੂਰ ਆਈ ਪੀ ਐਲ ਦੇ ਦਰਵਾਜ਼ੇ ਮੈਂ ਕਹਿ ਸਕਦਾ ਹੁਣ ਹੈਗੇ ਆ ਤੁਹਾਡੇ ਤੋਂ?
ਮਤਲਬ ਇੱਦਾਂ ਜੀ ਕਿ ਜਿਵੇਂ ਜਿਵੇਂ ਮੈਂ ਵਧੀਆ ਆਪਣੀ ਟੀਮ ਨੂੰ ਬੈਸਟ ਪਰਫੋਰਮ ਕਰਦਾ ਜਾਊਂਗਾ, ਉੱਦਾਂ ਉੱਦਾਂ ਮੈਨੂੰ ਮਤਲਬ ਦੇਖਣਗੇ, ਆਈ ਪੀ ਐਲ ਦੇ ਸਕਾਊਟਸ ਹੁੰਦੇ ਨੇ, ਉਹ ਸਾਰੇ ਦੇਖਣਗੇ ਮੈਨੂੰ ਇੱਕ ਦੂਜੇ ਨੂੰ, ਮਤਲਬ ਕਿ ਸਾਨੂੰ ਦੇਖਣਗੇ ਤਾਂ ਫਿਰ ਉਸ 'ਚੋਂ ਪਿਕ ਕਰਨਗੇ ਕਿ ਹਾਂ ਮੁੰਡਾ ਵਧੀਆ, ਇੱਦਾਂ ਇੱਦਾਂ ਕਰਕੇ ਪਰਫੋਰਮ ਵਧੀਆ ਕਰ ਰਿਹਾ।
ਹੂੰ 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 ਹੂੰ
ਅਤੇ ਮਤਲਬ ਥੋੜ੍ਹੇ ਹੀ ਦੂਰ ਹੈ ਕਿ ਹੋਪ ਜਲਦੀ ਅਸੀਂ ਆਈਏ ਆਈ ਪੀ ਐਲ 'ਚ।
ਜੀ। ਅੱਛਾ, ਜੇਕਰ ਤੁਹਾਡੇ ਇੰਗਲੈਂਡ ਟੂਰ ਦੀ ਮੈਂ ਗੱਲ ਕਰਾਂ, ਹੁਣ ਜਿਹੜਾ ਪਿੱਛੇ ਹੋ ਕੇ ਹਟਿਆ ਕੁਛ ਸਮਾਂ ਪਹਿਲਾਂ ਨਾ, ਸੀਨੀਅਰ ਟੀਮ ਵੀ ਉੱਥੇ ਗਈ ਹੋਈ ਸੀ, ਤੁਸੀਂ ਵੀ ਉੱਥੇ ਸੀਗੇ, ਸੀਨੀਅਰ ਟੀਮ ਦੇ ਨਾਲ ਕੋਈ ਮੁਲਾਕਾਤ ਹੋਈ ਹੈ ਉਸ ਟਾਈਮ ਦੇ ਉੱਪਰ, ਕੋਈ ਗੱਲਬਾਤ ਹੋਈ ਹੋਵੇ ਕਿਸੇ ਖਿਡਾਰੀ ਨਾਲ ਤੁਹਾਡੀ?
ਮੁਲਾਕਾਤ ਨਹੀਂ ਹੋਈ ਸੀ, ਬਟ ਅਸੀਂ ਮੈਚ ਦੇਖਣ ਜ਼ਰੂਰ ਗਏ ਸੀਗੇ, ਜਿਹੜਾ ਸੈਕਿੰਡ ਟੈਸਟ ਮੈਚ ਸੀਗਾ ਉਦੋਂ।
ਹੂੰ ਜੀ
ਮਤਲਬ ਉੱਥੇ ਕਾਫੀ ਕੁਛ ਸਿੱਖਣ ਨੂੰ ਮਿਲਿਆ ਕਿ ਕਿਵੇਂ ਤੁਸੀਂ ਮੈਚ ਚਲਾਉਂਦੇ ਹੋ, ਜਿਵੇਂ ਗਿੱਲ ਭਾਜੀ ਨੇ ਬੈਟਿੰਗ ਕੀਤੀ, ਬਹੁਤ ਵਧੀਆ ਬੈਟਿੰਗ ਕੀਤੀ ਉਹਨਾਂ ਨੇ, ਤਾਂ ਉਹ ਦੇਖੀ ਅਸੀਂ ਅਤੇ ਇੰਜੋਏ ਕੀਤਾ ਪੂਰਾ ਵਧੀਆ ਆਪਣਾ।
ਹੂੰ ਹੂੰ ਜੀ। ਅੱਛਾ, ਜੇਕਰ ਇੰਡੀਅਨ ਟੀਮ ਦੇ ਖਿਡਾਰੀਆਂ ਦੀ ਮੈਂ ਗੱਲ ਕਰਾਂ, ਜਿਸ ਤਰੀਕੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਕਾਫੀ ਖਿਡਾਰੀ ਨੇ ਜਿਹੜੇ ਹੁਣ ਤਾਂ ਪੰਜਾਬ ਤੋਂ ਨਾ ਪਹਿਲਾਂ ਖੇਡ ਚੁੱਕੇ ਆ, ਤਾਂ ਆਈ ਪੀ ਐਲ ਦੇ ਵਿੱਚ ਵੀ ਬੜੇ ਵੱਡੇ ਨਾਮ ਹੁਣ ਪੰਜਾਬ ਦੇ ਹੈਗੇ ਆ।
ਕਿਹੜੇ ਕਿਹੜੇ ਖਿਡਾਰੀਆਂ, ਕਿਉਂਕਿ ਜਦੋਂ ਤੁਸੀਂ ਪੀਸੀਏ ਜਾਂਦੇ ਹੋਵੋਗੇ ਉੱਥੇ ਮਿਲਦੇ ਹੋਣਗੇ ਖਿਡਾਰੀ, ਕਿਸ ਤਰੀਕੇ ਸਿੱਖਣ ਨੂੰ ਮਿਲਦਾ ਵਾ ਵੱਡੇ ਖਿਡਾਰੀਆਂ ਤੋਂ, ਜਾਂ ਕਿਹੜਾ ਖਿਡਾਰੀ ਲੱਗਦਾ ਕਿ ਜਦੋਂ ਜਾਂਦੇ ਹੋ ਮਿਲਦੇ ਹੋ ਉਹ ਵਧੀਆ ਗਾਈਡ ਕਰਦੇ ਆ, ਵਧੀਆ ਦੱਸਦੇ ਆ ਤੁਹਾਨੂੰ?
ਮਤਲਬ ਕਾਫੀ ਹੈ, ਮਤਲਬ ਇੱਧਰ ਬਲਤੇਜ ਸਿੰਘ ਆਉਂਦੇ ਨੇ, ਰਣਜੀ ਟਰੋਫੀ ਖੇਲਦੇ ਨੇ ਉਹ।
ਹੂੰ। ਜੀ। ਪੰਜਾਬ ਕਿੰਗਸ, ਪੰਜਾਬ ਕਿੰਗਸ ਲਈ ਵੀ ਖੇਡ ਚੁੱਕੇ ਆ।
ਅਤੇ ਨਿ ਹਾਂਜੀ ਹਾਂਜੀ ਅਤੇ ਨਿਹਾਲ ਭਾਅ ਜੀ ਆ, ਉਹ ਵੀ ਪੰਜਾਬ ਕਿੰਗਸ ਲਈ ਖੇਲਦੇ ਨੇ, ਅਤੇ ਉਹਨਾਂ ਤੋਂ ਵੀ ਕਾਫੀ ਕੁਛ ਸਿੱਖਣ ਨੂੰ ਮਿਲਦਾ, ਕਾਫੀ ਕੁਛ ਦੱਸਦੇ ਨੇ ਕਿ ਮਤਲਬ ਅੱਗੇ ਖੇਲਣ ਲਈ ਆਹ ਸਭ ਚੀਜ਼ਾਂ, ਡਿਸਿਪਲਿਨ ਕਿੰਨਾ ਬਹੁਤ ਜ਼ਰੂਰੀ ਆ।
ਹੂੰ। ਹੂੰ।
ਫਿਰ ਜਦੋਂ ਪੀ ਸੀ ਏ ਜਾਂਦਾ, ਉੱਥੇ ਕਾਫੀ ਪਲੇਅਰ ਆਉਂਦੇ ਆ, ਰਮਨਦੀਪ ਆਉਂਦੇ ਆ, ਅਭਿਸ਼ੇਕ ਸ਼ਰਮਾ ਆਉਂਦੇ ਆ, ਠੀਕ ਹੈ, ਅਤੇ ਉਹਨਾਂ ਤੋਂ ਵੀ ਕਾਫੀ ਕੁਛ ਸਿੱਖਣ ਨੂੰ ਮਿਲਿਆ ਕਿ ਤੁਸੀਂ ਕਿੱਦਾਂ ਡਿਸਿਪਲਿਨ ਰਹਿਣਾ ਆਪਣੀ ਗੇਮ ਦੇ ਮਤਲਬ ਪ੍ਰਤੀ, ਤੁਸੀਂ ਓਨੈਸਟ ਰਹਿਣਾ।
ਜੀ। ਹੂੰ। ਅੱਛਾ ਅਨਮੋਲ, ਜੇਕਰ ਸਿਲੈਕਸ਼ਨ ਦੀ ਮੈਂ ਗੱਲ ਕਰਾਂ, ਜਦੋਂ ਪਹਿਲੀ ਵਾਰ ਸਿਲੈਕਸ਼ਨ ਹੋਈ ਸੀ ਉਹ ਕਿਵੇਂ ਤੁਹਾਨੂੰ ਪਤਾ ਲੱਗਿਆ ਸੀਗਾ, ਜਾਂ ਕੀ ਪਹਿਲਾਂ ਪਤਾ ਸੀ ਕਿ ਤੁਹਾਡੀ ਸਿਲੈਕਸ਼ਨ ਹੋ ਸਕਦੀ ਆ, ਜਾਂ ਫਿਰ ਚੋਣ ਹੋਣ ਤੋਂ ਬਾਅਦ ਹੀ ਪਤਾ ਲੱਗਿਆ, ਤੇ ਕਿਵੇਂ ਪਤਾ ਲੱਗਿਆ ਸੀ?
ਮਤਲਬ ਮੈਨੂੰ ਬਾਅਦ 'ਚ ਹੀ ਪਤਾ ਲੱਗਾ ਸੀਗਾ ਕਿ ਜਦੋਂ ਕੋ ਮੇਰੇ ਦੋਸਤ ਦਾ ਮੈਸੇਜ ਆਇਆ, ਮਤਲਬ ਇੱਦਾਂ ਕੰਗ੍ਰੈਚੁਲੇਸ਼ਨ, ਤਾਂ ਫਿਰ ਉਦੋਂ ਪਤਾ ਚੱਲਿਆ ਕਿ ਸਿਲੈਕਸ਼ਨ ਹੋਈ।
ਹੂੰ। ਜੀ।
ਤਾਂ ਇੱਕ ਐਪ ਮਤਲਬ ਆਉਂਦਾ ਉਹਨਾਂ ਦਾ ਅਤੇ ਬੀ ਸੀ ਸੀ ਆਈ ਦਾ, ਅਤੇ ਉੱਥੇ ਪਤਾ ਚੱਲਿਆ ਕਿ ਉੱਥੇ ਮਤਲਬ ਟੀਮ ਪਾਈ ਹੋਈ ਸੀ ਉਹਨਾਂ ਨੇ।
ਜੀ। ਹੂੰ।
ਅਤੇ ਫਿਰ ਉਸ ਤੋਂ ਬਾਅਦ ਮੈਂ ਆਪਣੇ ਘਰਦਿਆਂ ਨੂੰ ਭੇਜੀ ਅਤੇ ਕੋਚ ਨੂੰ ਭੇਜੀ, ਅਤੇ ਮਤਲਬ ਇੱਦਾਂ ਫਿਰ ਉਹ ਖੁਸ਼ ਬਹੁਤ ਸੀਗੇ ਇੱਦਾਂ ਕਰਕੇ।
ਜੀ। ਹੂੰ। ਅੱਛਾ, ਜਦੋਂ ਪਹਿਲੀ ਵਾਰ ਸਿਲੈਕਸ਼ਨ ਹੋਈ ਟੀਮ ਦੇ ਵਿੱਚ ਤਾਂ ਉਸ ਤੋਂ ਬਾਅਦ ਤੁਹਾਨੂੰ ਤਾਂ ਚਲੋ ਖੁਸ਼ੀ ਹੋਣੀ ਹੀ ਹੋਣੀ ਹੈ ਨਾ, ਪਰਿਵਾਰਕ ਮੈਂਬਰਾਂ ਦੇ ਵਿੱਚੋਂ ਕਿਹਨੂੰ ਜ਼ਿਆਦਾ ਖੁਸ਼ੀ ਹੋਈ ਜਾਂ ਕਿਹਨੂੰ ਤੁਸੀਂ ਸਭ ਤੋਂ ਪਹਿਲਾਂ ਦੱਸਿਆ ਕਿ ਮੇਰੀ ਸਿਲੈਕਸ਼ਨ ਜਿਹੜੀ ਇੰਡੀਅਨ ਟੀਮ ਦੇ ਲਈ ਹੋ ਚੁੱਕੀ ਆ?
ਸਭ ਤੋਂ ਪਹਿਲਾਂ ਤਾਂ ਮੈਂ ਪਾਪਾ ਨੂੰ ਦੱਸਿਆ ਸੀਗਾ, ਫਿਰ ਉਸ ਤੋਂ ਬਾਅਦ ਮੰਮਾ, ਦੀਦੀ, ਫਿਰ ਆਪਣੇ ਕੋਚ ਨੂੰ ਦੱਸਿਆ, ਅਤੇ ਮਤਲਬ ਬਹੁਤ ਖੁਸ਼ ਸੀਗੇ ਉਹ, ਅਤੇ ਕੋਚ ਮੇਰੇ ਕੋਚ ਵੀ ਕਹਿ ਰਹੇ ਸੀਗੇ ਕਿ ਬਸ ਲੱਗਾ ਰਹਿ, ਕਿ ਇੱਦਾਂ ਹੀ ਮਿਹਨਤ ਕਰਦਾ ਜਾ, ਅਤੇ ਘਰ ਦੇ ਵੀ ਮਤਲਬ ਆਹੀ ਕਹਿ ਰਹੇ ਸੀ।
ਜੀ। ਹੂੰ। ਜੀ। ਹੂੰ। ਸਭ ਤੋਂ ਵੱਧ ਜੇਕਰ ਮੈਂ ਸਪੋਰਟ ਦੀ ਗੱਲ ਕਰਾਂ, ਪਰਿਵਾਰ ਦੇ ਵਿੱਚੋਂ ਕਿਹਨੇ ਸਭ ਤੋਂ ਜ਼ਿਆਦਾ ਸਪੋਰਟ ਕੀਤੀ ਹੈ ਤੁਹਾਨੂੰ, ਜਾਂ ਇਸ ਗੇਮ ਦੇ ਵੱਲ ਆਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਰਿਹਾ ਹੋਵੇ?
ਸਭ ਤੋਂ ਪਹਿਲਾਂ ਤਾਂ ਮਤਲਬ ਪਾਪਾ ਨੇ ਹੀ ਕੀਤੀ ਹੈ ਸਪੋਰਟ, ਕਿ ਸਟਾਰਟਿੰਗ ਪਾਪਾ ਪਹਿਲਾਂ ਕਲੱਬੀ ਕਲੁੱਬੀ ਲੈਵਲ 'ਤੇ ਖੇਡਦੇ ਹੁੰਦੇ ਸੀਗੇ, ਅਤੇ ਫਿਰ ਉਹਨਾਂ ਦਾ ਮਤਲਬ ਸੀਗਾ ਮਨ ਸੀਗਾ ਕਿ ਡਰੀਮ ਸੀਗਾ ਮੈਂ ਆਪਣੇ ਮੁੰਡੇ ਨੂੰ ਕ੍ਰਿਕਟ ਖਿਲਾਉਣੀ ਆ, ਤਾਂ ਉਹਨਾਂ ਨੇ ਮੈਨੂੰ ਇੱਧਰ ਲਾਇਆ, ਅਤੇ ਫਿਰ ਮੈਨੂੰ ਵੀ ਸ਼ੌਂਕ ਸੀਗਾ ਅਤੇ ਫਿਰ ਮੈਂ ਵੀ ਖੇਡਦਾ ਗਿਆ।
ਹੂੰ। ਜੀ। ਹੂੰ। ਜੀ।
ਅਤੇ ਬਸ।
ਹੂੰ। ਹੁਣ ਹੁਣ ਜਦੋਂ ਡ੍ਰੀਮ ਪੂਰਾ ਕਰ ਦਿੱਤਾ, ਚਲੋ ਹਲੇ ਮੈਂ ਇਹ ਵੀ ਚਾਹੂੰਗਾ ਜ਼ਰੂਰ ਕਿ ਤੁਸੀਂ ਵੱਡੇ ਲੈਵਲ ਦੇ ਉੱਤੇ ਜਦੋਂ ਤੱਕ ਇੰਡੀਅਨ ਟੀਮ ਮੇਨ ਟੀਮ ਦੇ ਵਿੱਚ ਨਹੀਂ ਆਉਂਦੇ, ਉਹ ਮਿਹਨਤ ਉਸੇ ਤਰੀਕੇ ਜਾਰੀ ਰਹੇ, ਪਰ ਫਿਰ ਵੀ ਕਿਤੇ ਨਾ ਕਿਤੇ ਇੱਕ ਛੋਟਾ ਜਿਹਾ ਡ੍ਰੀਮ ਕਹਿ ਲਈਏ ਜਾਂ ਇੱਕ ਛੋਟੀ ਜਿਹੀ ਆਸ ਤਾਂ ਬਣ ਗਈ ਹੋਏਗੀ ਤੁਹਾਡੇ ਫਾਦਰ ਸਾਹਿਬ ਨੂੰ ਵੀ ਕਿ ਚਲੋ ਇੱਕ ਰਾਹ ਮਿਲ ਗਿਆ, ਪੌੜੀ ਮਿਲ ਗਈ ਆ, ਹੁਣ ਹੌਲੀ ਹੌਲੀ ਅਗਲਾ ਅਗਲਾ ਸਟੈਪ ਜਿਹੜਾ ਕੰਪਲੀਟ ਕਰਨਾ ਵਾ। ਤਾਂ ਕਿੰਨੀ ਕੁ ਖੁਸ਼ੀ ਹੋਈ ਆ ਫਿਰ ਉਹਨਾਂ ਨੂੰ, ਜਾਂ ਕਿੰਨਾ ਕੁ ਤੁਹਾਨੂੰ ਖੁ- ਅ, ਖੁਸ਼ੀ ਹੁੰਦੀ ਆ ਕਿ ਤੁਸੀਂ ਉਹਨਾਂ ਦਾ ਇੱਕ ਛੋਟਾ ਜਿਹਾ ਡ੍ਰੀਮ ਤਾਂ ਪੂਰਾ ਕਰ ਹੀ ਦਿੱਤਾ ਵਾ?
ਮਤਲਬ ਬਹੁਤ ਖੁਸ਼ੀ ਹੁੰਦੀ ਹੈ ਕਿ ਹਰੇਕ ਬੱਚੇ ਦੀ ਮਤਲਬ ਹੁੰਦਾ ਕਿ ਆਪਣੇ ਪੇਰੈਂਟਸ ਪ੍ਰਾਊਡ ਕਰਾਓ, ਤਾਂ ਮਤਲਬ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਆਪਣੇ ਪੇਰੈਂਟਸ ਨੂੰ ਪ੍ਰਾਊਡ ਕਰਾਇਆ ਅਤੇ ਮਤਲਬ ਆਪਣੇ ਕੋਚ ਨੂੰ ਪ੍ਰਾਊਡ ਕਰਾਇਆ, ਜਿਨ੍ਹਾਂ ਨੇ ਮੈਨੂੰ ਮਤਲਬ ਇੰਨਾ ਕੁਛ ਉਹਨਾਂ ਨੇ ਮੈਨੂੰ ਸਿਖਾਇਆ।
ਹੂੰ।
ਸਟਾਰਟਿੰਗ ਤੋਂ ਉਹਨਾਂ ਕੋਲ ਆ ਰਿਹਾ ਮੈਂ, ਤਾਂ ਮੈਨੂੰ ਸਿਖਾਇਆ ਉਹਨਾਂ ਨੇ, ਅਤੇ ਮੈਨੂੰ ਘਰਦਿਆਂ ਨੇ ਬਹੁਤ ਸਪੋਰਟ ਕੀਤੀ ਆ।
ਹੂੰ। ਬਿਲਕੁਲ।
ਜੋ ਵੀ ਚੀਜ਼ ਚਾਹੀਦੀ ਸੀ ਉਹ ਮਤਲਬ ਅਗਲੇ ਦਿਨ ਹੀ ਲਿਆ ਕੇ ਦੇ ਦਿੰਦੇ ਸੀਗੇ ਕਿ ਜੋ ਵੀ ਚੀਜ਼ ਦੀ ਲੋੜ ਆ, ਬੋਲ ਦੀ ਲੋੜ ਆ, ਮਤਲਬ ਸਪਾਈਕਸ, ਇੱਦਾਂ ਇਕਵਿਪਮੈਂਟਸ ਜੋ ਵੀ ਹੈ, ਤਾਂ ਮਤਲਬ ਕਾਫੀ ਸਪੋਰਟ ਕੀਤੀ ਮੇਰੇ ਘਰਦਿਆਂ ਨੇ।
ਹੂੰ। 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 ਪੜ੍ਹਾਈ ਦੀ ਮੈਂ ਗੱਲ ਕਰਾਂ ਅਨਮੋਲ ਜੇਕਰ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕਹਿੰਦੇ ਪੜ੍ਹਨਾ ਵੀ ਬਹੁਤ ਜ਼ਰੂਰੀ ਹੈ ਨਾ, ਪਰ ਇੱਕੋ ਟਾਈਮ ਤੇ ਦੋ ਦੋ ਚੀਜ਼ਾਂ ਮਿਲਣਾ ਤਾਂ ਸੰਭਵ ਨਹੀਂ ਹੈਗੀਆਂ, ਤਾਂ ਪੜ੍ਹਾਈ ਦੇ ਵਿੱਚ ਕਿਸ ਤਰੀਕੇ ਪਰਿਵਾਰ ਦਾ ਸਾਥ ਰਿਹਾ ਵਾ, ਜਾਂ ਪੜ੍ਹਾਈ ਨੂੰ ਲੈ ਕੇ ਕਿੰਨਾ ਕੁ ਪ੍ਰੈਸ਼ਰ ਰਿਹਾ ਪਰਿਵਾਰ ਦਾ?
ਮਤਲਬ ਪ੍ਰੈਸ਼ਰ ਤਾਂ ਕੋਈ ਨਹੀਂ ਰਿਹਾ, ਮਤਲਬ ਕਿ ਘਰਦੇ ਕਹਿੰਦੇ ਸੀਗੇ ਕਿ ਤੂੰ ਪੜ੍ਹਾਈ ਵੱਲ ਇੰਨਾ ਮਤਲਬ ਉਹ ਨਾ ਕਰ, ਪ੍ਰੈਸ਼ਰ ਨਾ ਲੈ, ਕਿ ਤੂੰ ਕ੍ਰਿਕਟ ਆਪਣਾ ਹੰਡਰਡ ਪਰਸੈਂਟ ਕ੍ਰਿਕਟ ਵੱਲ ਧਿਆਨ ਦੇ, ਕਿ ਪੜ੍ਹਾਈ ਦਾ ਅਸੀਂ ਦੇਖ ਲਾਂਗੇ।
ਜੀ। ਹੂੰ। ਹੂੰ।
ਮਤਲਬ ਦੇਖ ਲਾਂਗੇ ਜਾਂ ਫਿਰ ਇਹ ਕਿਹਾ ਕਿ ਪਾਸ ਕੋ ਹੋਣ ਜੋਗੇ ਨੰਬਰ ਜ਼ਰੂਰ ਲੈਣਾ, ਪਾਸ ਹੋਣਾ ਵਾ, ਨੜਿੰਨਵੇਂ ਪਰਸੈਂਟ ਭਾਵੇਂ ਨਾ ਆਉਣ, ਨੜਿੰਨਵੇਂ ਨਾ ਆਉਣ ਭਾਵੇਂ, ਤੇਤੀ ਜ਼ਰੂਰ ਲੈ ਲਈ।
ਹਾਂਜੀ, ਪਤਾ ਕਹਿੰਦੇ ਸੀਗੇ ਕਿ ਪਾਸ ਹੋਣ ਜੋਗੇ ਲੈ ਲਈ, ਕਿ ਫੇਲ ਨਾ ਹੋਈ, ਕਿ ਵੀ ਐਵੇਂ ਫੇਲ ਹੋਏਗਾ ਫਿਰ ਵਾਰ ਵਾਰ ਫੇਲ ਕਰਨਾ ਪਏਗਾ।
ਜੀ।
ਬਟ ਕਹਿੰਦੇ ਪਾਸ ਹੋਣ ਜੋਗੇ ਨੰਬਰ ਲੈ ਲਈ, ਕਿ ਬਾਕੀ ਤਾਂ ਆਪਣਾ ਕ੍ਰਿਕਟ ਵੱਲ ਧਿਆਨ ਦੇ ਹੀ ਦੇ।
ਹੂੰ। ਜੀ। ਅੱਛਾ ਅਨਮੋਲ, ਜੇਕਰ ਮੈਂ ਪ੍ਰੈਕਟਿਸ ਦੀ ਗੱਲ ਕਰਾਂ, ਕਿੰਨਾ ਸਮਾਂ ਪ੍ਰੈਕਟਿਸ ਕਰਦੇ ਹੋ, ਕਿੰਨਾ ਟਾਈਮ ਲਗਾਉਂਦੇ ਹੋ, ਜਾਂ ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਕਾਫੀ ਕੁਝ ਛੱਡਣਾ ਵੀ ਪੈਂਦਾ ਸੀ, ਹੁਣ ਵੀ ਉਸੇ ਤਰੀਕੇ ਦਾ ਸ਼ਡਿਊਲ ਹੈ ਜਾਂ ਹੁਣ ਕੁਝ ਚੇਂਜਸ ਆ ਗਈਆਂ? ਕਿਉਂਕਿ ਕਈ ਵਾਰ ਹੁੰਦਾ ਨਾ ਕਿ ਇੱਕ ਮੁਕਾਮ ਮਿਲ ਜਾਂਦਾ, ਫਿਰ ਥੋੜ੍ਹੀਆਂ ਬਹੁਤੀਆਂ ਬੰਦਾ ਚੇਂਜਸ ਕਰ ਲੈਂਦਾ ਵਾ।
ਮਤਲਬ ਇੱਦਾਂ ਵਾ ਕਿ ਜੀ ਮਤਲਬ ਸ਼ੁਰੂ ਤੋਂ ਹੀ ਪ੍ਰੈਕਟਿਸ ਪਹਿਲਾਂ ਸਵੇਰੇ ਆਉਂਦਾ ਸੀਗਾ, ਫਿਰ ਹੁਣ ਸ਼ਾਮੀ ਆਉਂਦਾ, ਤਾਂ ਮਤਲਬ ਇਹ ਰੂਟੀਨ ਤਾਂ ਮਤਲਬ ਹੈ ਹੀ ਹੈ। ਬਟ ਵਿੱਚ ਵਿੱਚ ਕਈ ਵਾਰ ਹੁਣ ਥੋੜ੍ਹਾ ਵਰਕਲੋਡ ਵੀ ਦੇਖਣਾ ਪੈਂਦਾ ਆਪਣਾ ਕਿ ਤੁਸੀਂ ਕਿੰਨਾ, ਕਿਉਂਕਿ ਉੱਪਰੋਂ ਵਰਕਲੋਡ ਦਾ ਵੀ ਆਉਂਦਾ ਸਿਸਟਮ, ਤਾਂ ਫਿਰ ਉਹਦਾ ਵੀ ਦੇਖਣਾ ਪੈਂਦਾ।
ਹੂੰ। ਹੂੰ।
ਤਾਂ ਮਤਲਬ ਮਿਹਨਤ ਉਨੀ ਹੈ, ਬਟ ਥੋੜ੍ਹਾ ਚੇਂਜਿਸ ਵਿੱਚ ਕਰਨੇ ਪਏ ਸੀਗੇ।
ਹੂੰ। ਜੀ, ਮਤਲਬ ਸ਼ਡਿਊਲ ਦੇ ਹਿਸਾਬ ਨਾਲ ਚੇਂਜਸ ਕੀਤਾ।
ਹਾਂਜੀ।
ਕਿੰਨੇ ਕੁ ਘੰਟੇ ਪ੍ਰੈਕਟਿਸ ਕਰਦੇ ਹੋ? ਕਿਉਂਕਿ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਉਹ ਵੀ ਤੁਹਾਨੂੰ ਦੇਖ ਰਹੇ ਹੋਣਗੇ, ਤੁਹਾਡੇ ਏਜ ਦੇ ਨੇ ਜਿਹੜੇ ਜਾਂ ਤੁਹਾਡੇ ਤੋਂ ਛੋਟੇ ਨੇ, ਕਿਉਂਕਿ ਉਹਨਾਂ ਦਾ ਵੀ ਡ੍ਰੀਮ ਹੋਏਗਾ ਕਿ ਅਸੀਂ ਵੀ ਅਨਮੋਲ ਦੇ ਵਾਂਗ ਭਾਰਤ ਨੂੰ ਰਿਪਰੈਜ਼ੈਂਟ ਕਰਨਾ, ਭਾਰਤ ਦੇ ਲਈ ਖੇਡਣਾ ਵਾ, ਤਾਂ ਉਹ ਜ਼ਰੂਰ ਸੋਚ ਰਹੇ ਹੋਣਗੇ, ਸੁਣ ਰਹੇ ਹੋਣਗੇ, ਤਾਂ ਉਹਨਾਂ ਨੂੰ ਟਾਈਮ ਮੈਂ ਚਾਹੁੰਦਾ ਜ਼ਰੂਰ ਦੱਸੋ ਕਿ ਕਿੰਨੇ ਕੁ ਘੰਟੇ ਪ੍ਰੈਕਟਿਸ ਤੁਸੀਂ ਕਰਦੇ ਹੋ ਡੇਲੀ?
ਸਵੇਰੇ ਮਤਲਬ ਢਾਈ ਤਿੰਨ ਘੰਟੇ ਪ੍ਰੈਕਟਿਸ ਹੁੰਦੀ ਹੈ ਅਤੇ ਉਸ ਤੋਂ ਬਾਅਦ ਫਿਰ ਸ਼ਾਮੀ ਹੁੰਦੀ ਹੈ ਪੰਜ ਛੇ ਘੰਟੇ ਪ੍ਰੈਕਟਿਸ, ਮਤਲਬ ਲਗਭਗ ਹੋ ਗਿਆ ਕਾਫੀ, ਮਤਲਬ ਅੱਠ ਨੌ ਘੰਟੇ ਹੋ ਗਏ।
ਹੂੰ। ਹੂੰ। ਜੀ।
ਹਾਂਜੀ।
ਅੱਛਾ ਅਨਮੋਲ, ਜੇਕਰ ਹੁਣ ਮੈਂ ਆਈ ਪੀ ਐਲ ਦੀ ਗੱਲ ਕਰਾਂ, ਕਿਉਂਕਿ ਉਹ ਇੱਕ ਵੱਡੀ ਲੀਗ ਆ ਨਾ, ਉਹਦੇ ਵਿੱਚ ਦੁਨੀਆ ਭਰ ਦੇ ਕ੍ਰਿਕਟਰ ਖੇਡਣਾ ਚਾਹੁੰਦੇ ਆ ਤੇ ਵੱਡੇ ਦੇਸ਼ਾਂ ਦੇ ਜਿਹੜੇ ਵੱਡੇ ਕ੍ਰਿਕਟਰ ਆ ਉਹ ਵੀ ਉੱਥੇ ਆ ਕੇ ਖੇਡਦੇ ਆ, ਤਾਂ ਤੁਹਾਡੇ ਲਈ ਉਹ ਜਿਹੜੇ ਦਰਵਾਜ਼ੇ ਆ ਕਿੰਨੇ ਕੁ ਦੂਰ ਨੇ ਆਈ ਪੀ ਐਲ ਦੇ, ਜਾਂ ਅਸੀਂ ਛੇਤੀ ਅਨਮੋਲ ਨੂੰ ਆਈ ਪੀ ਐਲ ਦੇ ਵਿੱਚ ਵੀ ਹੁਣ ਖੇਡਦਾ ਹੋਇਆ ਦੇਖਾਂਗੇ?
ਮਤਲਬ ਇੱਦਾਂ ਭਾਅ ਜੀ ਕਿ ਮਤਲਬ ਜਿੰਨਾ ਵਧੀਆ ਪਰਫੋਰਮ ਕਰਦਾ ਜਾਊਂਗਾ ਇਸ ਲਾਈਨ 'ਚ, ਮੈਂ ਅੰਡਰ ਨਾਈਨਟੀਨ, ਤਾਂ ਉਨਾ ਵਧੀਆ ਮਤਲਬ ਆਈ ਪੀ ਐਲ ਦੇ ਚਾਂਸ ਬਣਦੇ ਜਾਣਗੇ।
ਹੂੰ। ਜੀ।
ਤਾਂ ਹੋਪ ਜਲਦੀ ਆਈ ਪੀ ਐਲ 'ਚ ਦਿਖਾਂ ਅਤੇ ਵਧੀਆ ਆਪਣਾ ਪਰਫੋਰਮ ਕਰਾਂ ਆਈ ਪੀ ਐਲ ਦੀ ਟੀਮ 'ਚ ਵੀ।
ਹੂੰ। ਆਈ ਪੀ ਐਲ ਦੀ ਟੀਮ ਕਿਹੜੀ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਆ, ਜੇ ਦੱਸ ਸਕਦੇ ਹੋ, ਅਗਰ ਕੋਈ ਇਸ਼ੂ ਨਹੀਂ ਹੈਗਾ, ਕਿਹੜਾ ਕਿਹੜੀ ਟੀਮ ਆ ਜਿਹਦੇ ਲਈ ਖੇਡਣਾ ਚਾਹੁੰਦੇ ਜਾਂ ਪਰਫਾਰਮ ਕਰਨਾ ਚਾਹੁੰਦੇ, ਕਿ ਪਹਿਲ ਦੇ ਆਧਾਰ ਤੇ ਅਗਰ ਕੋਈ ਟੀਮ ਚੁਣਨੀ ਚਾਹੋ ਤਾਂ ਤੁਸੀਂ ਇਹ ਚੁਣੋ?
ਮਤਲਬ ਲਗਭਗ ਸਾਰੀਆਂ ਟੀਮਾਂ ਹੀ ਵਧੀਆ ਨੇ, ਬਟ ਮੇਨ ਸ਼ੁਰੂ ਤੋਂ ਵੈਸੇ ਪੰਜਾਬ ਕਿੰਗਸ ਦੇਖਦਾ ਸੀਗਾ ਕਿ ਪੰਜਾਬ ਕਿੰਗਸ ਜਿੱਤੇ, ਬਟ ਇਸ ਸਾਲ ਪੰਜਾਬ ਕਿੰਗਸ ਨੇ ਬਹੁਤ ਵਧੀਆ ਖੇਲਿਆ ਕਿ ਬਟ ਅਨਫੋਰਚੂਨੇਟਲੀ ਮਤਲਬ ਫਾਈਨਲ 'ਚ ਹਾਰ ਗਈ, ਬਟ ਤਾਂ ਵੀ ਮਤਲਬ ਵਧੀਆ ਖੇਡਿਆ ਪੰਜਾਬ ਨੇ, ਤਾਂ ਪੰਜਾਬ ਵਧੀਆ ਲੱਗਦੀ ਹੈ।
ਹੂੰ। ਜੀ। ਜੀ ਜੀ। ਹੂੰ, ਪੰਜਾਬ ਦੇ ਖਿਡਾਰੀ ਤਾਂ ਚਲੋ ਨਾਲ ਤੁਹਾਡੇ ਪ੍ਰੈਕਟਿਸ ਵੀ ਕਰ ਰਹੇ ਨਾ, ਚਾਹੇ ਨਿਹਾਲ ਹੋਵੇ, ਬਲਤੇਜ ਹੋਵੇ, ਹੋਰ ਵੀ ਕਈ ਖਿਡਾਰੀ ਆ ਜਿਹੜੇ ਇਸ ਅਕੈਡਮੀ ਦੇ ਵਿੱਚ ਵੀ ਆਉਂਦੇ ਆ।
ਹਾਂਜੀ, ਮਤਲਬ ਬਲਤੇਜ ਭਾਅ ਜੀ ਹੋ ਗਏ, ਨਿਹਾਲ ਭਾਅ ਜੀ ਹੋ ਗਏ, ਤਾਂ ਮਤਲਬ ਉਹ ਆਉਂਦੇ ਆ, ਉਹਨਾਂ ਨਾਲ ਕਾਫੀ ਕੁਛ ਸਿੱਖਣ ਨੂੰ ਮਿਲਦਾ, ਗੱਲਾਂ ਕਰਦੇ ਆ ਕਿ ਅੱਗੇ ਕਰਨ ਲਈ ਕੀ ਕਰਨਾ ਪਏਗਾ, ਤਾਂ ਫਿਰ ਕਈ ਵਾਰ ਮਤਲਬ ਵਧੀਆ ਲੱਗਦਾ ਇੱਦਾਂ।
ਜੀ। ਹੂੰ। ਜੀ। ਅੱਛਾ, ਜੇਕਰ ਤੁਹਾਡੇ ਮੈਂ ਕੋਚ ਸਾਹਿਬ ਦੀ ਗੱਲ ਕਰਾਂ, ਜਿੱਦਾਂ ਪਹਿਲਾਂ ਮੈਂ ਦੇਖ ਵੀ ਰਿਹਾ ਸੀ ਉਹ ਖੁਦ ਤੁਹਾਡੇ ਕੋਲ ਖੜ੍ਹ ਕੇ ਨਾ ਪ੍ਰੈਕਟਿਸ ਵੀ ਕਰਵਾ ਰਹੇ ਸੀਗੇ, ਤਾਂ ਜਦੋਂ ਅਸੀਂ ਐਂਟਰ ਕੀਤਾ ਉਦੋਂ ਵੀ ਉਹ ਤੁਹਾਡੇ ਨਾਲ ਹੀ ਪ੍ਰੈਕਟਿਸ ਕਰ ਰਹੇ, ਸਾਰੇ ਅ, ਜਿਹੜੇ ਹੋਰ ਵੀ ਸਟੂਡੈਂਟ ਉਹ ਨਾਲ ਸੀਗੇ, ਤਾਂ ਕਿੰਨਾ ਕੁ ਸਾਥ ਮਿਲਦਾ ਕੋਚ ਦਾ, ਕਿੰਨਾ ਕੁ ਵੱਡਾ ਰੋਲ ਕਹਿ ਲਈਏ ਕਿ ਇੱਕ ਖਿਡਾਰੀ ਦੀ ਲਾਈਫ ਦੇ ਵਿੱਚ? ਕਿਉਂਕਿ ਹਮੇਸ਼ਾ ਕਿਹਾ ਜਾਂਦਾ ਕਿ ਕੋ ਗੁਰੂ ਬਿਨਾਂ ਜਿਹੜੀ ਕਹਿੰਦੇ ਆ ਨਾ ਕੋਈ ਵੀ ਉਪਲਬਧੀ ਹਾਸਲ ਇੱਕ ਖਿਡਾਰੀ ਨਹੀਂ ਕਰ ਸਕਦਾ, ਤਾਂ ਤੁਹਾਡੇ ਲਈ ਕੋਚ ਦਾ ਕੀ ਰੋਲ ਆ, ਕੀ ਮਾਇਨੇ ਆ?
ਮਤਲਬ ਕੋਚ ਦਾ ਇੱਦਾਂ ਵਾ ਕਿ ਉਹਨਾਂ ਨੇ ਸ਼ੁਰੂ ਤੋਂ ਸਪੋਰਟ ਕੀਤੀ ਹੈ ਮੈਨੂੰ, ਬਹੁਤ ਸਪੋਰਟ ਕੀਤੀ ਹੈ ਕਿ ਉਹਨਾਂ ਨੇ ਸ਼ੁਰੂ ਤੋਂ ਜੋ ਚੀਜ਼ ਮਤਲਬ ਮਤਲਬ ਜੋ ਚੀਜ਼ ਦੀ ਕਮੀਆਂ ਸੀਗੀਆਂ ਉਹਨਾਂ ਨੇ ਸਾਰੀਆਂ ਮੈਨੂੰ ਦੱਸੀਆਂ ਕਿ ਤੂੰ ਆਹ ਕਰਨਾ, ਮਤਲਬ ਕਿ ਤੇਰੇ ਆਹ ਇਹ ਕਮੀਆਂ ਕਿ ਤੂੰ ਉਹ ਆਪਣੀ ਤਗੜੀ ਕਰ।
ਹੂੰ।
ਤਾਂ ਉਹਨਾਂ ਨੇ ਸ਼ੁਰੂ ਤੋਂ ਮੇਰਾ ਸਾਥ ਦਿੱਤਾ ਹਮੇਸ਼ਾ। ਮੈਂ ਮਤਲਬ ਮਤਲਬ ਜਦੋਂ ਵੀ ਮੈਂ ਪ੍ਰੈਕਟਿਸ ਕਰਦਾ ਸੀ ਹਮੇਸ਼ਾ ਮੇਰੇ ਕੋਲ ਖੜ੍ਹ ਕੇ ਆਉਂਦੇ ਸੀਗੇ, ਮੈਨੂੰ ਦੱਸਦੇ ਸੀਗੇ ਕਿ ਤੂੰ ਆਹ ਗਲਤ ਕਰ ਰਿਹਾ, ਆਹ ਗਲਤ ਕਰ ਰਿਹਾ।
ਹੂੰ।
ਤਾਂ ਮਤਲਬ ਕੋਚ ਹੋਣਾ ਬਹੁਤ ਜ਼ਰੂਰੀ ਹੈ ਲਾਈਫ 'ਚ, ਮਤਲਬ ਜੇ ਤੁਸੀਂ ਸਪੋਰਟਸ ਵਾਲੇ ਪਾਸੇ ਤਾਂ ਕੋਚ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਦੱਸਦਾ ਤੁਹਾਨੂੰ ਕਿ ਕੀ ਕੁਛ ਕਰਨਾ ਪੈਂਦਾ ਅੱਗੇ ਜਾ ਕੇ।
ਹੂੰ, ਬਿਲਕੁਲ। ਅੱਛਾ, ਜੇਕਰ ਤੁਹਾਡੇ ਪਿਛਲੇ ਟੂਰ ਦੀ ਮੈਂ ਗੱਲ ਕਰਾਂ, ਜਿੱਦਾਂ ਤੁਸੀਂ ਯੂਕੇ ਤੋਂ ਵਾਪਸ ਪਰਤੇ ਹੋ, ਉੱਥੇ ਕਿੱਦਾਂ ਦਾ ਮਾਹੌਲ ਸੀਗਾ? ਕਿਉਂਕਿ ਆਈ ਪੀ ਐਲ ਖੇਡੇ ਹੋਏ ਪਲੇਅਰ ਨੇ, ਭਾਵੇਂ ਵੈਭਵ ਸੂਰਯਵੰਸ਼ੀ ਹੋਵੇ, ਆਯੂਸ਼ ਮਾਤਰੇ ਹੋਵੇ, ਉਹ ਖਿਡਾਰੀ ਉਸ ਤੁਹਾਡੇ ਟੀਮ ਦੇ ਨਾਲ ਸੀਗੇ ਨਾ, ਤਾਂ ਕਿੱਦਾਂ ਦਾ ਮਾਹੌਲ ਸੀ, ਕਿਵੇਂ ਗੱਲਾਂ ਬਾਤਾਂ ਹੋਈਆਂ, ਆਈ ਪੀ ਐਲ ਨੂੰ ਲੈ ਕੇ ਕੁਝ ਦੱਸਿਆ ਹੋਵੇ ਉਹਨਾਂ ਖਿਡਾਰੀਆਂ ਨੇ ਕਿ ਕਿਸ ਤਰੀਕੇ ਦਾ ਉੱਥੇ ਪ੍ਰੈਸ਼ਰ ਹੁੰਦਾ ਵਾ?
ਮਤਲਬ ਇੱਦਾਂ ਸੀਗਾ ਕਿ ਮਾਹੌਲ ਬਹੁਤ ਵਧੀਆ ਸੀ ਟੀਮ ਦਾ, ਸਾਰੇ ਰਲ ਮਿਲ ਕੇ ਰਹਿੰਦੇ ਸੀਗੇ, ਗੱਲਾਂ ਬਾਤਾਂ ਕਰਦੇ ਸੀ। ਅਤੇ ਆਈ ਪੀ ਐਲ ਦੀ ਗੱਲ ਕਰੀਏ ਤਾਂ ਉਹ ਇਹ ਕਹਿੰਦੇ ਸੀਗੇ ਕਿ ਮਤਲਬ ਸਟਾਰਟਿੰਗ ਸਟਾਰਟਿੰਗ 'ਚ ਤੁਹਾਨੂੰ ਪ੍ਰੈਸ਼ਰ ਲੱਗਦਾ ਪਹਿਲਾਂ, ਕਿਉਂਕਿ ਨਰਵਨੈਸ ਨਰਵਸ ਹੁੰਦੇ ਹੋ ਤੁਸੀਂ।
ਹੂੰ। ਬਿਲਕੁਲ।
ਤਾਂ ਫਿਰ ਉਸ ਤੋਂ ਬਾਅਦ ਕਿ ਜਿੱਦਾਂ ਤੁਸੀਂ ਆਪਣਾ ਖੇਲਦੇ ਹੋ, ਤੁਹਾਨੂੰ ਮਤਲਬ ਤੁਸੀਂ ਰਿਲੀਫ ਹੁੰਦੇ ਹੋ ਆਪਣੇ ਆਪ 'ਚ, ਅਤੇ ਕੋਨਫੀਡੈਂਸ ਰੱਖ ਕੇ ਖੇਲੋ ਕਿ ਤੁਸੀਂ ਹਾਂ ਕਿ ਆਪਣਾ ਵਧੀਆ ਪਰਫੋਰਮ ਦੇਣਾ, ਆਪਣਾ ਬੈਸਟ ਕਰਨਾ, ਜੋ ਤੁਹਾਨੂੰ ਆਉਂਦਾ ਉਹ ਤੁਸੀਂ ਕਰੋ।
ਹੂੰ। ਹੂੰ। ਹੂੰ।
ਤਾਂ ਮਤਲਬ ਬਸ ਨੋਰਮਲ ਇੱਦਾਂ ਹੀ ਗੱਲਾਂ ਹੋਈਆਂ ਸੀ।
ਜੀ। ਅੱਛਾ, ਜੇਕਰ ਅਨਮੋਲ ਮੈਂ ਖਿਡਾਰੀਆਂ ਦੀ ਗੱਲ ਕਰਾਂ, ਜਿੱਦਾਂ ਇੰਡੀਅਨ ਟੀਮ ਦੇ ਖਿਡਾਰੀ ਨੇ, ਤੁਹਾਨੂੰ ਅ, ਕਿਹੜਾ ਕਿਸੇ ਖਿਡਾਰੀ ਨਾਲ ਕੋਈ ਮੁਲਾਕਾਤ ਹੋਈ ਹੋਵੇ, ਕਿ ਕੋਈ ਪਲ ਅਜਿਹਾ ਹੈ ਜਿਹੜਾ ਤੁਹਾਨੂੰ ਲੱਗਦਾ ਹੋਵੇ ਕਿ ਇਹ ਪਲ ਤੁਹਾਡੀ ਜ਼ਿੰਦਗੀ ਦਾ ਹੁਣ ਤੱਕ ਦਾ ਖਾਸ ਪਲ ਹੈ, ਖਾਸ ਜਿਹੜਾ ਇੱਕ ਮੂਮੈਂਟ ਰਹੀ ਹੈ ਤੁਹਾਡੇ ਲਈ?
ਦੋ ਹਜ਼ਾਰ ਚੌਵੀ 'ਚ ਮੈਂ ਜਨਵਰੀ 'ਚ ਮੈਂ ਗਿਆ ਸੀਗਾ, ਇੰਡੀਆ ਦਾ ਨੈਟ ਬੋਲਰ ਗਿਆ ਸੀਗਾ ਮੇਨ ਮੇ ਹਾਂਜੀ।
ਅੱਛਾ ਜੀ, ਮੇਨ ਟੀਮ ਲਈ।
ਅਤੇ ਉਦੋਂ ਉੱਥੇ ਨਮਨ ਅਵਾਰਡ ਸੀਗੇ, ਅਤੇ ਉਸ ਤੋਂ ਪਹਿਲਾਂ ਮੈਂ ਗਿਆ ਸੀ ਉਹਨਾਂ ਦੇ, ਅਤੇ ਮਤਲਬ ਉਹਨਾਂ ਨੂੰ ਬੋਲ ਪਾਇਆ, ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਤੋਂ ਕਾਫੀ ਕੁਛ ਸਿੱਖਣ ਨੂੰ ਮਿਲਿਆ।
ਹੂੰ।
ਮਤਲਬ ਗਿੱਲ ਭਾਜੀ ਨਾਲ ਮਿਲਿਆ, ਜੈਸਵਾਲ ਨਾਲ ਮਿਲਿਆ, ਸਭ ਨਾਲ ਮਿਲਿਆ, ਮਤਲਬ ਕਿ ਰੋਹਿਤ ਸ਼ਰਮਾ ਸਭ ਨਾਲ ਮਿਲਿਆ, ਤਾਂ ਕਾਫੀ ਕੁਛ ਸਿੱਖਣ ਨੂੰ ਮਿਲਿਆ, ਵਧੀਆ ਲੱਗਾ।
ਹੂੰ। ਹੂੰ। ਜੀ, ਤਾਂ ਕਿੰਨੀ ਕੁ ਖੁਸ਼ੀ ਹੁੰਦੀ ਸੀ ਜਦੋਂ ਵੱਡੀ ਇੱਕ ਮੇਨ ਸੀਨੀਅਰ ਟੀਮ ਹੈ ਜਿਹੜੀ ਉਹ ਉਹਨੂੰ ਤੁਸੀਂ ਬੋਲਿੰਗ ਕਰਵਾਉਂਦੇ ਸੀ ਨੈਟਸ 'ਤੇ ਜਾ ਕੇ, ਤੇ ਫਿਰ ਉਸ ਤੋਂ ਬਾਅਦ ਜਦੋਂ ਕਿ ਅੱਗੋਂ ਕੋਈ ਰਿਸਪੌਂਸ ਵੀ ਆਉਂਦਾ ਹੋਏਗਾ ਵਧੀਆ ਬਾਲ ਤੋਂ ਬਾਅਦ ਕੋਈ ਅ, ਕਿਸੇ ਨੇ ਐਪਰੀਸ਼ੀਏਟ ਵੀ ਕੀਤਾ ਹੋਏਗਾ ਉੱਥੇ?
ਹਾਂਜੀ। ਹਾਂਜੀ, ਮਤਲਬ ਕਿ ਕਾਫੀ ਜਾਣੇ ਮਤਲਬ ਕਰ ਰਹੇ ਸੀ ਉੱਥੇ, ਜਡੇਜਾ ਅਤੇ ਰਵੀ ਅਸ਼ਵਿਨ ਗੱਲ ਕਰ ਰਹੇ ਸੀਗੇ ਕਿ ਮਤਲਬ ਵਧੀਆ ਨਿਕਲਦਾ ਹੱਥੋਂ ਬੋਲ, ਕਿ ਵਧੀਆ ਸੁੱਟਦਾ, ਕਿ ਬਸ ਆਪਣਾ ਮਿਹਨਤ ਕਰਦਾ ਜਾ, ਕਿ ਅੱਗੇ ਜਾ ਕੇ ਵਧੀਆ ਕਰੇਗਾ।
ਹੂੰ। ਜੀ। ਹੂੰ। ਜੀ।
ਹਾਂਜੀ।
ਅੱਛਾ ਅਨਮੋਲ, ਜਾਂਦੇ ਜਾਂਦੇ ਜਿਹੜੇ ਨੌਜਵਾਨ ਨੇ ਇਸ ਲਾਈਨ ਦੇ ਵੱਲ ਆਉਣਾ ਚਾਹੁੰਦੇ ਆ ਨਾ, ਕ੍ਰਿਕਟ ਖੇਡਣਾ ਚਾਹੁੰਦੇ ਆ, ਵੱਡੇ ਲੈਵਲ 'ਤੇ ਆਉਣਾ ਚਾਹੁੰਦੇ ਆ, ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ, ਕੀ ਗਾਈਡ ਕਰਨਾ ਚਾਹੋਗੇ? ਕਿਉਂਕਿ ਤੁਹਾਡੇ ਕੋਲ ਹੁਣ ਐਕਸਪੀਰੀਅੰਸ ਆ, ਤਜਰਬਾ ਵਾ ਨਾ, ਤੁਸੀਂ ਇਸ ਲੈਵਲ ਤੱਕ ਪਹੁੰਚ ਚੁੱਕੇ ਹੋ, ਤਾਂ ਕੀ ਸਲਾਹ ਦਓਗੇ, ਕੀ ਦੱਸਣਾ ਚਾਹੋਗੇ ਕਿ ਜਿਹੜੀ ਚੀਜ਼ ਦਾ ਸਭ ਤੋਂ ਵੱਧ ਧਿਆਨ ਰੱਖਣਾ ਚਾਹੀਦਾ ਵਾ?
ਮਤਲਬ ਡਿਸਿਪਲਿਨ ਰੱਖਣ ਸਾਰੇ, ਓਨੈਸਟੀ ਰੱਖਣ ਆਪਣੀ ਗੇਮ ਪ੍ਰਤੀ, ਅਤੇ ਆਪਣਾ ਜੋ ਮਤਲਬ ਪੈਸ਼ਨ ਹੈ ਉਹ ਸਭ ਚੀਜ਼ਾਂ ਰੱਖਣ, ਮਿਹਨਤ ਕਰੀ ਜਾਣ, ਕਿ ਮਿਹਨਤ ਤੋਂ ਉੱਤੇ ਕੁਛ ਵੀ ਨਹੀਂ ਹੈ, ਮਿਹਨਤ ਦਾ ਸਾਰਾ ਫਲ ਹੈ।
ਹੂੰ। ਹੂੰ। ਹੂੰ।
ਤਾਂ ਆਪਣਾ ਬਸ ਇੱਦਾਂ ਕਰੀ ਜਾਣ ਅਤੇ ਗਲਤ ਰਾਹ ਵੱਲ ਨਾ ਜਾਣ।
ਬਿਲਕੁਲ।
ਹਾਂਜੀ।
ਤਾਂ ਅਨਮੋਲ, ਬੜਾ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਤੁਸੀਂ ਪ੍ਰੈਕਟਿਸ ਵਾਲੇ ਸਮੇਂ 'ਚੋਂ ਸਮਾਂ ਕੱਢਿਆ, ਇਹਦੇ ਲਈ ਵੀ ਧੰਨਵਾਦ ਆ, ਤੇ ਉਮੀਦ ਕਰਦੇ ਹਾਂ ਕਿ ਛੇਤੀ ਤੁਸੀਂ ਆਈ ਪੀ ਐਲ ਦੇ ਵਿੱਚ ਸਾਨੂੰ ਖੇਡਦੇ ਦਿਖੋਗੇ, ਉਸ ਤੋਂ ਬਾਅਦ ਜਿਹੜਾ ਅ, ਵੱਡਾ ਇੰਡੀਅਨ ਟੀਮ ਦੀ ਗੱਲ ਕਰ ਲਈਏ, ਇੱਕ ਵੱਡਾ ਸੁਪਨਾ ਹੁੰਦਾ ਹਰ ਕਿਸੇ ਦਾ ਕਿ ਇੰਡੀਅਨ ਟੀਮ ਨੂੰ ਰਿਪਰੈਜ਼ੈਂਟ ਕਰੇ। ਜਿਵੇਂ ਵਰਲਡ ਕੱਪ ਦਾ ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਦੋ ਹਜ਼ਾਰ ਗਿਆਰਾਂ ਵਰਲਡ ਕੱਪ ਦੇਖ ਕੇ ਲੱਗਦਾ ਸੀ ਕਿ ਉੱਥੇ ਪਹੁੰਚਣਾ, ਤਾਂ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਤੁਸੀਂ ਛੇਤੀ ਉਹਨਾਂ ਟੀਮਾਂ ਦੇ ਵਿੱਚ ਖੇਡੋ, ਭਾਵੇਂ ਆਈ ਪੀ ਐਲ ਹੋਵੇ, ਭਾਵੇਂ ਇੰਡੀਅਨ ਟੀਮ ਹੋਵੇ, ਤੇ ਫਿਰ ਜਿਵੇਂ ਹਰਭਜਨ ਸਿੰਘ ਨੇ ਨਾਮ ਚਮਕਾਇਆ ਪੰਜਾਬ ਦਾ, ਉਸੇ ਤਰੀਕੇ ਤੁਸੀਂ ਪੰਜਾਬ ਦਾ ਤੇ ਲੁਧਿਆਣੇ ਦਾ ਨਾਮ ਜਿਹੜਾ ਚਮਕਾਓ।
ਹਾਂਜੀ ਭਾਜੀ, ਮਤਲਬ ਬਹੁਤ ਬਹੁਤ ਧੰਨਵਾਦ, ਤੁਹਾਡੇ ਨਾਲ ਵੀ ਗੱਲ ਕਰਕੇ ਬਹੁਤ ਵਧੀਆ ਲੱਗਾ ਕਿ ਮਤਲਬ ਸਾਰਾ ਕੁਝ ਵਧੀਆ। Thank you.
ਜੀ, ਧੰਨਵਾਦ ਵੀਰ ਜੀ ਗੱਲਬਾਤ ਕਰਨ ਦੇ ਲਈ।
ਹਾਂਜੀ।
ਤਾਂ ਅਨਮੋਲ ਜੇਕਰ ਗੱਲ ਕਰੀਏ, ਅਨਮੋਲ ਦੀ ਅੰਡਰ ਨਾਈਨਟੀਨ ਟੀਮ ਦੇ ਵਿੱਚ ਸਿਲੈਕਸ਼ਨ ਹੋਈ ਆ, ਤਾਂ ਇਸ ਵੇਲੇ ਅਸੀਂ ਇਹਨਾਂ ਦੀ ਅਕੈਡਮੀ ਦੇ ਵਿੱਚ ਪਹੁੰਚੇ ਹਾਂ। ਗਰੇਵਾਲ ਅਕੈਡਮੀ ਹੈ ਜਿੱਥੇ ਪ੍ਰੈਕਟਿਸ ਕਰਦੇ ਨੇ। ਤਾਂ ਦੱਸ ਦਈਏ ਕਿ ਇੰਡੀਅਨ ਟੀਮ ਦੇ ਤੱਕ ਪਹੁੰਚਣਾ ਬੜਾ ਔਖਾ ਹੁੰਦਾ ਵਾ, ਕਿਉਂਕਿ ਦੇਸ਼ ਦੀ ਗੱਲ ਕਰੀਏ ਤਾਂ ਸਾਡੇ ਬਹੁਤ ਸਾਰੇ ਨੌਜਵਾਨ ਅਜਿਹੇ ਨੇ ਜਿਹੜੇ ਕ੍ਰਿਕਟ ਖੇਡਦੇ ਆ ਤੇ ਜਿਹੜੇ ਚਾਹੁੰਦੇ ਆ ਕਿ ਉਹ ਭਾਰਤੀ ਟੀਮ ਦੇ ਲਈ ਖੇਡਣ, ਪਰ ਉੱਥੇ ਮੌਕਾ ਜਿਹੜਾ ਉਹ ਗਿਆਰਾਂ ਜਾਂ ਪੰਦਰਾਂ ਨੂੰ ਕਹਿ ਲਈਏ ਉਹਨਾਂ ਨੂੰ ਹੀ ਮਿਲਦਾ ਵਾ ਜਿਹੜੇ ਦੇਸ਼ ਦੇ ਵਿੱਚ ਵਧੀਆ ਪਰਫੋਰਮ ਕਰਦੇ ਆ, ਛੋਟੇ ਲੈਵਲ ਤੇ ਵਧੀਆ ਪਰਫੋਰਮ ਕਰਦੇ ਆ, ਤੇ ਫਿਰ ਉਹਨਾਂ ਦੀ ਹੀ ਸਿਲੈਕਸ਼ਨ ਆ ਜਿਹੜੀ ਉਹ ਇੰਡੀਅਨ ਟੀਮ ਲਈ ਹੁੰਦੀ ਆ। ਤਾਂ ਅਨਮੋਲ ਨੇ ਅੰਡਰ ਨਾਈਨਟੀਨ ਟੀਮ ਦੇ ਤੱਕ ਦਾ ਜਿਹੜਾ ਸਫ਼ਰ ਆ ਉਹ ਤੈਅ ਕਰ ਲਿਆ ਵਾ। ਹੁਣ ਉਮੀਦ ਕਰਦੇ ਆ ਕਿ ਜਲਦੀ ਆਈ ਪੀ ਐਲ ਦੇ ਵਿੱਚ ਅਨਮੋਲ ਸਾਨੂੰ ਦੇਖਣ ਨੂੰ ਮਿਲੇਗਾ। ਫਿਰ ਉਸ ਤੋਂ ਬਾਅਦ ਜੋ ਮੇਨ ਭਾਰਤੀ ਟੀਮ ਆ, ਸੀਨੀਅਰ ਟੀਮ ਆ, ਉਸ ਦੇ ਵਿੱਚ ਵੀ ਸਾਨੂੰ ਅਨਮੋਲ ਖੇਡਦਾ ਹੋਇਆ ਨਜ਼ਰ ਆਏਗਾ। ਤੇ ਸਾਡੀ ਗੱਲਬਾਤ ਦੇ ਬਾਰੇ ਜੇਕਰ ਮਨ 'ਚ ਕੋਈ ਵਿਚਾਰ ਹੈ ਇਸ